ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਟੌਪ ਬਰੀਡ ਦੀਆਂ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਗੱਬਣ ਨੇ, ਥੋੜੇ ਥੋੜੇ ਦਿਨਾਂ ਦੀਆਂ ਬਾਈ, ਕੱਚੀਆਂ ਨੇ। ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ ਬਾਈ, ਤੁਸੀਂ?
ਵਧੀਆ ਬਾਈ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਬਾਈ ਨੇਮ ਨਵਦੀਪ ਸਿੰਘ, ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਬਾਈ? ਤਹਿਸੀਲ ਆਪਾਂ ਨੂੰ ਕਿਹੜੀ ਪੈਂਦੀ?
ਨਿਹਾਲ ਸਿੰਘ ਵਾਲਾ ਬਾਈ।
ਠੀਕ ਹੈ। ਨੇੜੇ ਪਿੰਡ ਕਿਹੜੇ ਰਹਿ ਜਾਂਦੇ ਬਾਈ?
ਨੇੜੇ ਪਿੰਡ ਬਾਈ ਇੱਧਰ ਮਾਛੀਕੇ ਰਹਿ ਗਿਆ, ਇੱਧਰਲੀ ਸਾਈਡ ਲਹਾਰਾ ਆ ਗਿਆ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਮੋਬਾਈਲ ਨੰਬਰ 8146911497।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵਹਿੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ ਇਹ?
ਬਾਈ ਇਹ ਦੂਜਾ ਸੂਆ ਸੂੰਦੀ ਆ, 6 ਦੰਦ ਆ।
ਮੂੰਹੋਂ ਛੇ ਦੰਦ ਦਾ, ਦੂਜਾ ਸੂਆ ਸੂੰਦੀ ਆ।
ਹਾਂ, ਦੂਜਾ ਸੂਆ ਸੂੰਦੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਬਾਈ ਇਹ 10 ਦਿਨਾਂ ਦੀ ਕੱਚੀ ਆ।
ਕਿੰਨਾ ਕੁ ਦੁੱਧ ਪਾਇਆ ਹੋਇਆ ਇਹਦਾ ਪਿਛਲੇ ਸੂਏ?
ਬਾਈ ਇਹਨੇ ਪਲੂਨ ਨੇ 28 29 ਕਿਲੋ ਦੁੱਧ ਪਾਇਆ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ?
ਐਤਕੀ ਤਾਂ ਬਾਈ 35 ਪਲੱਸ ਹੀ ਜਾਊ।
ਠੀਕ ਆ। ਊਂ ਠੰਡੀ ਆ ਬਾਈ?
ਪੂਰੀ ਬਾਈ, ਠੰਡੀ ਠੰਡੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਠੰਡੀ ਬਾਈ ਫੁੱਲ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਕਰਮ ਵਾਲੇ ਨੂੰ ਕੋਈ ਦਿੱਕਤ ਨਹੀਂ।
ਹਾਂ, ਬਰੀਡ ਵਾਲੀ ਆ ਯਾਰ, ਇਹ ਕਿਹੜਾ ਕ੍ਰਾਸ ਆ ਬਾਈ।
ਬਾਕੀ ਕੱਦ ਬਹੁਤ ਆ, ਪਰਲੀ ਸਾਈਡ ਜਾਈਏ ਆਪਾਂ ਦਿਖਾਈਏ ਬਾਈ ਕਿੱਡਾ ਕਿਹਦਾ ਕਰਮ ਵਾਲੀ ਦਾ ਕੱਦ ਕਾਠ ਬਾਹਲਾ ਕੱਦ ਆ ਹਨਾ, ਤੈਨੂੰ ਵੀ ਲੁਕਾਉਂਦੀ ਆ ਬਾਈ।
ਹਾਂ, ਕੱਦ ਕਾਠ ਤਾਂ ਬਹੁਤ ਆ ਬਾਈ। ਹਾਂ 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 ਬਾਈ।
ਹੂ 5.5 ਫੁੱਟ ਤੋਂ ਉੱਤੇ ਹਨਾ,
ਬਾਈ ਮੇਰਾ 5'9 ਆ।
ਘੱਟੋ ਘੱਟ 5'8 ਮੰਨ ਲਈਏ ਹਨਾ।
ਹਾਂ ਬਸ, ਹਾਂ ਠੀਕ।
ਸਹੀ ਗੱਲ ਆ ਬਾਈ, 5 ਫੁੱਟ 8 ਇੰਚ ਘੱਟੋ ਘੱਟ ਕਰਮ ਵਾਲੀ ਦਾ ਕੱਦ ਕਾਠ ਆ। ਬਾਕੀ ਐ ਲਾ ਲਓ ਵੀ ਜਮਾ ਵੀ ਕਾਲੀ ਸ਼ਾਹ ਪਈ ਆ ਕਿ ਨਹੀਂ?
ਜਮਾਂ ਜਮਾਂ ਡਿਜ਼ਾਈਨ ਡਿਜ਼ੂਨ ਲੇਵੇ ਤਾਂ ਬਹੁਤ ਵਧੀਆ।
ਬਾਕੀ ਥਣਾਂ ਦਾ ਸਾਈਜ਼ ਚੈੱਕ ਕਰਾਣੇ, ਗੁਲਾਬੀ ਥਣ, ਲੇਵੇ ਦਾ ਨਾ ਜਿਹੜਾ ਡਿਜ਼ਾਈਨ ਕਹਿ ਲਈਏ ਜਾਂ ਲੇਵੇ ਦੀ ਫਿਟਿੰਗ ਕਹਿ ਲਈਏ, ਬਹੁਤ ਕਮਾਲ ਦੀ ਆ ਗਈ ਬਾਈ। ਜਿੰਨਾ ਲੇਵਾ ਮਗਰ ਨੂੰ ਕਰਨਾ ਕਰਮ ਵਾਲੇ ਨੇ, ਓਨਾ ਹੀ ਮਗਰ ਨੂੰ, ਕਿ ਨਹੀਂ ਬਾਈ?
ਹਾਂਜੀ ਹਾਂਜੀ
ਸਹੀ ਗੱਲ ਆ। ਬਾਕੀ ਪੂਰੇ ਵਜਨ ਵਾਲੀ ਵੈੜ ਆ। ਤੇ ਖੋਲਿਓ ਬਾਈ, ਤੋਰ ਦਿਓ ਮਾੜੀ ਜੀ ਖੋਲ ਕੇ। ਬਾਕੀ ਜਿੰਦ ਜਾਨ ਦੀ ਗੱਲ ਕਰੀਏ ਬਾਈ, ਸਮੀ ਭਲੀ ਦੀ ਗੱਲ ਕਰੀਏ, ਫੁੱਲ ਆ। ਕੋਈ ਵੀ ਵੀਰੇ ਨਾ ਮੰਨ ਕੇ ਆਇਓ ਵੀ ਛੋਟੀ ਜੀ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ, ਫੁੱਲ ਸਾਈਜ਼ ਦੀ ਆ ਵੱਛੀ ਪੂਰੀ।
ਬਾਕੀ ਛੋਟੀ ਗੱਡੀ 'ਚ ਤਾਂ ਜਾਂਦੀ ਨਹੀਂ ਹਨਾ।
ਨਾ ਨਾ
ਵੱਡੀ ਗੱਡੀ 'ਚ ਜਾਊਗੀ ਬਾਈ, ਛੋਟੀ ਗੱਡੀ 'ਚ ਤਾਂ ਕਰਮ ਵਾਲੀ ਜਾਂਦੀ ਵੀ ਨਹੀਂ। ਬਾਕੀ ਤੋਰਾ ਤਾਰਾ ਚੈੱਕ ਕਰੋ, ਹਵਾਨਾ ਬਾਈ ਬਹੁਤ ਸੋਹਣਾ ਟਾਇਟ ਜਿਹਾ ਤਿਆਰ ਕਰੂ ਹਨਾ।
ਬਾਈ, ਬਹੁਤ ਡਿਜ਼ਾਈਨ ਤਿਆਰ ਕਰਨਾ, ਇਹ ਤਾਂ ਕੁਛ ਵੀ ਨਹੀਂਗਾ।
ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਬਾਈ 10 ਦਿਨ ਪਏ ਇਹਦੇ।
10 ਦਿਨਾਂ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਜਦੋਂ ਕਰਮ ਵਾਲੇ ਨੇ ਤਿਆਰੀ ਕੀਤੀ, ਬਹੁਤ ਸੋਹਣਾ ਲੇਵਾ ਤਿਆਰ ਕਰਨਾਗਾ। ਤੇ ਬਾਈ ਫਿਰ ਅੱਜ ਇਹਦਾ ਕੱਚੀ ਦਾ ਮੁੱਲ ਫਿਰ ਕੀ ਰਹੂਗਾ?
ਅੱਜ ਮੁੱਲ ਬਾਈ ਇਹਦਾ 1.35 ਆ ਬਸ।
1,35,000 ਹੋ ਜੂ ਥੋੜਾ ਘਣਾ ਮਾਨਤਾਨ ਹਜੇ ਨੂੰ।
ਹਾਂ ਬਾਈ, ਹਾਂ ਬਾਈ ਸਹੀ। ਸੀਮਨ ਡਿਟੇਲ ਵੀ ਆ ਆਪਣੇ ਕੋਲ, ਆਹ ਸੀਮਨ ਵੀ ਆ, ਪਾਈਪਰ ਦਾ ਸੀਮਨ ਲੱਗਿਆ ਵਾ, ਠੀਕ ਹੈ ਨਾ, ਸਾਰਾ
ਠੀਕ ਹੈ ਬਾਈ। ਸੀਮਨ ਬਾਈ ਕਹਿੰਦਾ ਲੱਗਿਆ ਵਾ, ਸਟਰਾ ਬਾਈ ਕੋਲੇ ਹੈਗਾ ਗਾ, ਪੈਪਰ ਦਾ ਲੱਗਿਆ ਵਾ।
ਹੈਗਾ। ਹਾਂ, ਪਾਈਪਰ ਦਾ, ਪਾਈਪਰ ਦਾ ਬਸ।
ਠੀਕ ਹੈ ਬਾਈ, ਆਹ ਦੇਖ ਸਕਦੇ ਹੋ ਬਾਈ, ਆਹ ਸੀਮਨ ਇਹਦੇ ਲੱਗਿਆ ਵਾ।
ਹਾਂ, ਕੋਈ ਵੀ ਆਵੇ ਬੰਦਾ ਆਪਣਾ ਸਾਰਾ ਦੇਖ।
ਸਾਰਾ ਬਾਇਓ ਡਾਟਾ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਬਾਕੀ ਜਿੰਦ ਜਾਨ ਵਾਲੀ ਤੇ ਸਮੀ ਭਲੀ ਵੈੜ ਆ ਕਰਮ ਵਾਲੀ। ਤੇ ਹਵਾਨੇ ਦੀ ਗੱਲ ਕਰੀਏ, ਬਹੁਤ ਸੋਹਣਾ ਤਿਆਰ ਕਰੂਗੀ, ਕਿਉਂਕਿ ਹਜੇ ਤਾਂ ਕੱਚੀ ਕੱਚੀ ਪਈ ਆ।
ਹਜੇ ਤਾਂ ਬਾਈ ਕੱਚੀ ਬਹੁਤ ਆ ਲੈ।
ਲੈ
ਮੈਂ ਤਾਂ ਤਿਆਰ ਤੂਰ ਹੋਈ ਨਾ।
ਮਲਾਈ ਮੈਟਰ ਆ ਪੂਰਾ ਹਨਾ।
ਹਾਂ ਹਾਂ ਬਾਈ।
ਸਹੀ ਗੱਲ ਆ ਬਾਈ। ਲੈ ਇਧਰੋਂ ਵੀ ਚੈੱਕ ਕਰ ਸਕਦਾ, ਥਣਾ ਥੁਣਾ ਦਾ ਸਾਈਜ਼ ਨਾ ਜਮਾ ਇੱਕ ਨੰਬਰ ਆ। ਤੇ 2 ਨੰਬਰ ਤੇ ਬਾਈ ਕਿਹੜਾ ਸੂਆ ਆ ਗਈ?
ਇਹ ਬਾਈ ਪਲੂਣ ਆ, ਥੋੜਾ ਜਿਹਾ ਵੱਡੀ ਹੋ ਕੇ ਬਣੀ ਵੀ ਆ, ਚਾਰ ਦੰਦ ਆ ਹੁਣ।
ਠੀਕ ਹੈ ਬਾਈ।
ਹਾਂ ਹਾਂ।
ਚਾਰ ਦੰਦ ਬਾਈ ਮੂੰਹੋਂ, ਥੋੜੀ ਜਿਹੀ ਬਾਈ ਕਹਿੰਦਾ ਵੱਡੀ ਹੋ ਕੇ ਬਣੀ ਵੀ ਆ, ਪਲੂਣ ਸੂੰਦੀ ਆ। ਕਿੰਨੇ ਕੁ ਦਿਨਾਂ ਦੀ ਕੱਚੀ ਆ ਭਰਾ ਇਹ?
ਇਹਦੇ 15 ਦਿਨ ਪਏ ਆ, ਹਜੇ ਤਾਂ ਲਾਉਣ 'ਚ ਲੱਗੀ ਆ ਹੁਣ ਬਾਈ।
ਠੀਕ ਆ, 15 ਦਿਨ ਇਹਦੇ ਬਾਈ ਬਾਕੀ ਪਏ ਹੈਗੇ। ਕਿੰਨਾ ਕੁ ਦੁੱਧ ਪਾ ਦੂ ਭਰਾ ਐਸਟੀਮੇਟ ਜਾ?
ਬਾਈ ਇਹ 25 ਕਿਲੋ ਤਾਂ ਪਾਈ ਦਊਗੀ ਹੱਸ ਕੇ, ਠੀਕ ਹੈ ਨਾ। ਹਾਂ।
ਬਾਕੀ ਇਹਦੇ ਨਾਲ ਥੋੜੀ ਘਣੀ ਛੋਟੀ ਹੋ ਸਕਦੀ।
ਥੋੜੀ ਹੋਈ ਛੋਟੀ ਆ, ਬਾਹਲਾ ਨਹੀਂ ਫਰਕ ਲੈ ਬਾਈ।
ਸਹੀ ਗੱਲ।
ਠੀਕ ਹੈ ਨਾ।
ਵੱਡੀ ਵੱਡੀ
ਵੱਡੀ ਇਹ ਵੀ ਚੰਗੀ ਆ। ਹਾਂ।
ਵਜਨ ਵਾਲੀ ਵੈੜ ਆ ਬਾਈ ਪੂਰੇ। ਤੇ ਬਾਈ ਖੋਲ ਲਿਆ ਇੱਧਰ ਨੂੰ, ਆਪਾਂ ਦਿਖਾਈਏ ਥੋੜਾ ਜਿਹਾ ਨਾ, ਇੱਧਰ ਨੂੰ ਧੁੱਪ ਪੈਂਦੀ ਆ ਬਾਈ, ਆਪਾਂ ਇੱਧਰ ਦਿਖਾਉਣੇ ਇਹਨੂੰ ਕਰਮ ਵਾਲੇ ਨੂੰ ਤੋਰ ਕੇ। ਬਾਕੀ ਲੇਵੇ ਦੀ ਫਿਟਨੈਸ ਦੀ ਗੱਲ ਕਰੀਏ, ਬੜਾ ਸੋਹਣਾ ਕਰਮ ਵਾਲੇ ਨੂੰ ਹਵਾਨਾ।
ਇਹਨੇ ਤਾਂ ਯਾਰ ਮੇਲੇ ਵਾਲੀਆਂ ਵੈੜਾਂ ਨਹੀਂ ਹੁੰਦੀਆਂ, ਉਹ ਚੀਜ਼ ਹੀ ਹਜੇ ਤਾਂ ਉਤਰਨ ਲੱਗੀ ਆ ਵੱਛੀ।
ਸਹੀ ਗੱਲ ਆ ਬਾਈ, ਹਜੇ ਤਾਂ ਤਿਆਰੀ ਸ਼ੁਰੂ ਕਰੀ ਆ ਕਰਮ ਵਾਲੀ ਨੇ। ਜਦੋਂ ਤਿਆਰੀ ਫੜੀ ਨਾ ਉਦੋਂ ਗੱਲਾਂ ਕਰਾਊਗੀ। ਬਾਕੀ ਹੁਣ ਵੀ ਜਿੰਨਾ ਕੁ ਬਣੀ ਵੀ ਆ ਸੋਹਣੀ ਲੱਗਦੀ ਆ ਕਿ ਨਹੀਂ?
ਹਾਂਜੀ ਹਾਂਜੀ।
ਸਹੀ ਗੱਲ ਆ। ਲੈ ਬਾਈ ਆਪਾਂ ਫੇਸ ਫੂਸ ਮਾੜਾ ਮੋਟਾ ਚੈੱਕ ਕਰਵਾਈਏ। ਬਹੁਤ ਪਿਆਰਾ ਫੇਸ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਚਮਕ ਦਮਕ ਵਾਲੀ ਵੈੜ ਆ, ਲਿੱਸੀ ਨਹੀਂ ਲਾਮੀ ਨਹੀਂ ਕਿਸੇ ਪੱਖ ਤੋਂ ਬਾਈ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਵਾ ਫਿਟਨੈਸ ਵਾਲਾ। ਤੇ ਬਾਈ ਅੱਜ ਫਿਰ ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ 1.10 ਆ ਬਾਈ।
1,10,000 ਰੁਪਇਆ।
ਹਾਂ ਹਾਂ।
ਕਰ ਦਿਓਗੇ ਥੋੜਾ ਘਣਾ ਮਾਨ ਤਾਨ?
ਹਾਂ, ਮਾਨ ਤਾਨ ਕਰ ਜੋੜਾ ਫੇਰ ਮਾਨ ਵੱਧ ਕਰ ਦਾਂਗੇ ਬਾਈ।
ਜੇ ਕੋਈ ਜੋੜਾ ਇਕੱਠੇ ਹੀ ਲੈ ਜੇ? ਠੀਕ ਆ ਬਾਈ, ਕਹਿੰਦਾ ਜੇ ਕੋਈ ਜੋੜਾ ਇਕੱਠਾ ਲੈ ਜੂ ਤਾਂ ਮਾਨ ਤਾਨ ਆਪਾਂ ਉਹ
ਇਹਨੇ ਬਾਈ ਚੰਗਾ ਬਹਾਨਾ ਦੇਖ ਵੱਛੀ ਨੇ, ਇਹ ਵੀ ਮੁਲਾਇਮ ਵਰਗੀ ਆ ਮਗਰ
ਸਹੀ ਗੱਲ ਆ ਬਾਈ, ਸੋਹਣਾ ਹਵਾਨਾ ਇਹਨੇ ਤਿਆਰ ਕਰਨਾ। ਬਾਕੀ ਨਾ ਇਧਰੋਂ ਵੀ ਗੱਲ ਕਰੀਏ,
ਥਣ ਥੂਣ ਬਹੁਤ ਚੰਗਾ ਕੱਢੂਗੀ।
ਬਹੁਤ ਸੋਹਣਾ ਥਣ ਕੱਢੂਗੀ ਕਿਉਂਕਿ ਹਜੇ
ਇਹਦੇ CRI ਦਾ ਬਾਈ ਸੀਮਨ ਲੱਗਿਆ ਵਾ।
ਠੀਕ ਆ, ਚੰਗੇ ਸੀਮਨ ਤੋਂ ਬਾਈ ਕਹਿੰਦਾ ਗੱਭਣ ਆ ਬਾਈ। ਡਿਟੇਲ ਬਾਈ ਕੋਲੇ ਹੈਗੀ ਆ, ਬਾਕੀ ਥਣ ਨਹੀਂ ਮਿਲਣਾ ਇਹੋ ਜਿਹਾ ਨਾ।
ਹਾਂ ਹਾਂ ਬਾਈ।
ਸਹੀ ਗੱਲ ਆ, ਬੜਾ ਚੰਗਾ ਬਾਈ ਥਣ ਲੱਗਿਆ ਵਾ ਪੂਰੀ ਵਿੱਥੀ ਦੇ। ਤੇ ਮੁੱਲ ਬਾਈ ਨੇ ਬਾਈ ਦੋਵਾਂ ਦੇ ਲੈਣ ਦੇਣ ਕਰੇ ਆ। ਬਾਈ ਕਹਿੰਦਾ ਜੇ ਕੋਈ ਜੋੜਾ ਇਕੱਠਾ ਲੈ ਜੂਗਾ ਨਾ ਤਾਂ ਆਪਾਂ ਵਧੀਆ ਮਾਨਤਾਨ ਕਰ ਦਿਆਂਗੇ, ਖੁੱਲਾ ਡੁੱਲਾ ਮਾਨਤਾਨ ਕਰ ਦਿਆਂਗੇ ਕਿ ਨਹੀਂ ਬਾਈ?
ਵੱਛੀਆਂ ਨੇ ਬਾਨਾ ਬਹੁਤ ਆ ਬਾਈ ਹਜੇ।
ਸਹੀ ਗੱਲ ਆ ਬਾਈ, ਬਣਨਾ ਬਹੁਤ ਆ ਕਿਉਂਕਿ ਹਜੇ
ਹਜੇ ਤਾਂ ਉੱਤੋਂ ਪੱਥਰ ਵਰਗੀਆਂ ਪਈਆਂ, ਕੋਈ ਨਹੀਂ ਦੋਨਾਂ ਦੀ ਪਾਇਆ ਏ।
ਕੱਲੀਆਂ ਸਾਂਭਣ ਵਾਲੀਆਂ ਕਿ ਨਹੀਂ?
ਸਾਂਭਣ, ਹਾਂ ਬਾਈ।
ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।